ਕਿ ਬੜੇ ਲੋਕਾਂ ਵਿੱਚ ਭਰਮ ਸੀ ਵੀ ਪਤਾ ਨਹੀਂ ਸਿੰਘ ਸਾਹਿਬ ਆ ਸਮੇਂ ਦੇ ਇਹ ਕਾਬਜ ਲੋਕਾਂ ਦੇ ਡਰ ਅੱਗੇ ਭੈ ਕੇ ਝੁਕ ਜਾਣਗੇ, ਪਰ ਮੈਂ ਵਧਾਈ ਦਿੰਦਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਦਲੇਰੀ ਕੀਤੀ। ਅਸੀਂ ਕਦੇ ਸੁਣਦੇ ਹੁੰਦੇ ਸੀ ਅਕਾਲੀ ਫੂਲਾ ਸਿੰਘ ਦਾ ਇਤਿਹਾਸ, ਤੇ ਮੈਂ ਕਹਿ ਸਕਦਾ ਕਿ ਅੱਜ ਕਈ ਸਦੀਆਂ ਤੋਂ ਬਾਅਦ ਜੇ ਨਵੇਂ ਰੂਪ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਦੁਹਰਾਇਆ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਦੁਹਰਾਇਆ। ਅੱਛਾ, ਜਿਹੜਾ ਵੀ ਬੰਦਾ ਕੋਈ ਪੰਥ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ, ਕੋਈ ਭਲੇ ਦੀ ਗੱਲ ਕਰਦਾ, ਕੋਈ ਪੰਥ ਨੂੰ ਜੋੜਨ ਦੀ ਗੱਲ ਕਰਦਾ, ਉਸ ਦੀ ਕਿਰਦਾਰ ਕੁਸ਼ੀ ਕਰਨ ਲੱਗ ਜਾਂਦੇ ਆ, ਉਸ ਨੂੰ ਕਹਿੰਦੇ ਨੇ ਬੀਜੇਪੀ ਦਾ ਏਜੰਟ ਆ ਜੀ। ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਾਂ ਤੇ ਵੀ ਹੁਣ ਰਾਤ ਦੇ ਗਾਈ ਜਾਂਦੇ ਆ, ਕਹਿੰਦੇ ਤਾਂ ਬੀਜੇਪੀ ਦਾ ਫਰਮਾਨ ਆ ਜੀ। ਲੈ ਦੱਸੋ, ਮਤਲਬ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਲੋਕ ਬਣਾ ਰਹੇ ਹੋਣ, ਉਹ ਜਿਹੜੇ ਪੰਥ ਦੇ ਨਾ ਹੋਣ, ਗ੍ਰੰਥ ਦੇ ਨਾ ਹੋਣ, ਉਹ ਕੌਮ ਦੇ ਕਿਵੇਂ ਹੋ ਸਕਦੇ? ਜਦੋਂ ਇਸ ਸੂਬੇ ਦੇ ਵਿੱਚ ਬਿਆਲੀ ਪਰਸੈਂਟ ਅਕਾਲੀ ਦਲ ਨੂੰ ਵੋਟਾਂ ਪਈਆਂ ਸੀ, ਫਿਰ ਘਟ ਕੇ ਛੱਤੀ ਪਰਸੈਂਟ ਰਹਿ ਗਈਆਂ, ਫਿਰ ਬੱਤੀ ਪਰਸੈਂਟ ਰਹਿ ਗਈਆਂ, ਫਿਰ ਚੌਵੀ ਪਰਸੈਂਟ ਰਹਿ ਗਈਆਂ, ਫਿਰ ਅਠਾਰਾਂ ਪਰਸੈਂਟ ਰਹਿ ਗਈਆਂ। ਆ ਪਿਛਲੀਆਂ ਚੋਣਾਂ 'ਚ ਬਾਰਾਂ ਪਰਸੈਂਟ ਹੀ ਰਹਿ ਗਈਆਂ। ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਦੀ ਲੋੜ ਆ। ਐਵੇਂ ਨਹੀਂ ਸੀ ਕਿਹਾ, ਉਸ ਚਿੰਤਾ 'ਚ ਕਿਹਾ ਸੀ। ਦੁੱਖ ਹੈ ਇਸ ਗੱਲ ਦਾ, ਕੁਝ ਲੋਕਾਂ ਨੇ ਉਸ ਤੇ ਵਿਰੋਧ ਦੇ ਵਿੱਚ ਜਾ ਕੇ ਜੋ ਕੁਝ ਹੋਇਆ, ਔਰ ਸਭ ਤੋਂ ਵੱਡਾ ਅਫਸੋਸ ਮੈਨੂੰ ਉਸ ਦਿਨ ਹੋਇਆ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਔਰ ਸਾਡੀ ਭੈਣ, ਸਾਡੀ ਧੀ, ਭਾਈ ਸਾਹਿਬ ਭਾਈ ਅਮਰੀਕ ਸਿੰਘ ਦੀ ਬੇਟੀ, ਆ ਹੁਣੇ ਤੁਹਾਨੂੰ ਦੱਸ ਕੇ ਗਏ ਨੇ ਬੀਬੀ ਸਤਵੰਤ ਕੌਰ, ਕਿ ਉਹਨਾਂ ਨੇ ਦੱਸਿਆ ਕਿ ਉਸੇ ਤੇ ਉਂਗਲਾਂ ਉਠਾਉਣੀਆਂ ਸ਼ੁਰੂ ਕਰਤੀਆਂ। ਅੱਜ ਭਾਈ ਅਮਰੀਕ ਸਿੰਘ ਦਾ ਕਿਰਦਾਰ, ਉਹਨਾਂ ਦੀ ਸੋਚ, ਜੋ ਸਾਡੇ ਬੇਗਾਨਿਆਂ ਨੇ ਸਿੱਖਾਂ ਬਾਰੇ ਵੀ ਇਹ ਡਰਾਉਣੇ ਨੇ, ਭਿਆਨਕ ਨੇ, ਦਰਿੰਦੇ ਨੇ, ਖੂਨਖਾਰ ਨੇ, ਕਾਤਲ ਨੇ, ਇਹ ਸਿੱਖਾਂ ਬਾਰੇ ਭਰਮ ਪਾਏ ਦੁਨੀਆ ਦੇ, ਅੱਜ ਉਹ ਭਰਮ ਸਾਡੇ ਆਪਣੇ ਹੀ ਪਾਉਣ ਲੱਗੇ ਔਰ ਇਲਜ਼ਾਮ ਵੀ ਉਸ ਪਰਿਵਾਰ ਤੇ ਲਾਉਣ ਲੱਗੇ ਜਿਸ ਪਰਿਵਾਰ ਦੇ ਉਸ ਮਹਾਨ ਸੰਤ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਨੇ ਐਮਰਜੈਂਸੀ ਦੇ ਸਮੇਂ ਡੁੱਬੀ ਹੋਈ, ਸੁੱਤੀ ਹੋਈ ਕੌਮ ਨੂੰ ਜਗਾਉਣ ਲਈ, ਸਮੇਂ ਦੇ ਹਾਕਮਾਂ ਨੂੰ ਲਲਕਾਰਨ ਲਈ ਪੈਂਤੀ ਛੱਤੀ ਜੋ ਨਗਰ ਕੀਰਤਨ ਇਸ ਮੁਲਕ ਦੇ ਵਿੱਚ ਕੱਢ ਕੇ ਕੌਮ ਨੂੰ ਜਗਾਇਆ, ਅੱਜ ਉਸੇ ਪਰਿਵਾਰ ਦੇ ਬੱਚਿਆਂ ਤੇ ਉਂਗਲਾਂ ਉਠਾਉਣ ਲੱਗ ਗਏ। ਔਰ ਉਹ ਲੋਕ ਉਂਗਲਾਂ ਉਠਾਉਣ ਜਿਨ੍ਹਾਂ ਨੇ ਪੰਜ ਮਿੰਟ ਕਦੇ ਥਾਣੇ ਨਾ ਗਏ ਹੋਣ, ਜੇਲ੍ਹ ਤਾਂ ਇੱਕ ਪਾਸੇ, ਥਾਣੇ ਨਹੀਂ ਗਏ ਪੰਜ ਮਿੰਟ ਜਿਹੜੇ ਉਂਗਲਾਂ ਉਠਾਉਂਦੇ ਸੀ। ਮੈਂ ਧੰਨਵਾਦ ਕਰਦਾ ਬਾਹਰਲੇ ਵਿਦੇਸ਼ਾਂ ਵਿੱਚ ਬੈਠੇ ਸਿੰਘਾਂ ਦਾ, ਜਿਨ੍ਹਾਂ ਨੇ ਟੈਲੀਫੋਨ ਕਰਕੇ ਉਹਨਾਂ ਦੇ ਮੂੰਹ ਬੰਦ ਕਰਾਏ, ਮੁੜ ਕੇ ਨਹੀਂ ਬੋਲੇ, ਮੁੜ ਕੇ ਹਿੰਮਤ ਨਹੀਂ ਪਈ ਇਸ ਪਰਿਵਾਰ ਤੇ ਉਂਗਲਾਂ ਉਠਾਉਣ ਦੀ। ਤੇ ਹੁਣ ਫੇਰ ਹੌਲੀ ਹੌਲੀ ਦੁਬਾਰਾ ਕਾਨੂੰਨ ਦਾ ਡਰ ਦਿਖਾ ਕੇ ਫੇਰ ਆਪਣੀਆਂ ਰੋਟੀਆਂ ਸੇਕਣ ਦੇ ਆਹਰ ਲੱਗੇ ਹੋਏ ਨੇ। ਮੈਂ ਇਹ ਗੁਰੂ ਦੀ ਕਿਰਪਾ ਕਹਿ ਸਕਦਾ, ਗੁਰੂ ਦੀ ਬਖਸ਼ਿਸ਼ ਆ ਕਿ ਬੜੇ ਲੋਕਾਂ ਵਿੱਚ ਭਰਮ ਸੀ ਵੀ ਪਤਾ ਨਹੀਂ ਸਿੰਘ ਸਾਹਿਬ ਆ ਸਮੇਂ ਦੇ ਇਹ ਕਾਬਜ਼ ਲੋਕਾਂ ਦੇ ਡਰ ਅੱਗੇ ਭੈ ਅੱਗੇ ਝੁਕ ਜਾਣਗੇ। ਪਰ ਮੈਂ ਵਧਾਈ ਦਿੰਦਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਦਲੇਰੀ ਕੀਤੀ, ਗੁਰੂ ਦੀ ਸੋਚ ਨੂੰ ਮਨ ਆਪਣੇ ਆਪ ਹਿੰਮਤ ਕਰਕੇ ਖਾਲਸਾ ਪੰਥ ਦੇ ਸਾਹਮਣੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਉਹਨਾਂ ਦਾ ਸਾਥ ਦੇ ਕੇ ਜਿਸ ਤਰ੍ਹਾਂ ਇਹਨਾਂ ਨੇ ਉਸ ਮਹਾਨ ਫਲਾਸਫੇ ਨੂੰ, ਵਿਰਾਸਤ ਨੂੰ ਕਾਇਮ ਰੱਖਣ ਦੇ ਵਿੱਚ ਹਿੰਮਤ ਨਿਭਾਈ। ਅਸੀਂ ਕਦੇ ਸੁਣਦੇ ਹੁੰਦੇ ਸੀ ਅਕਾਲੀ ਫੂਲਾ ਸਿੰਘ ਦਾ ਇਤਿਹਾਸ, ਤੇ ਮੈਂ ਕਹਿ ਸਕਦਾ ਕਿ ਅੱਜ ਕਈ ਸਦੀਆਂ ਤੋਂ ਬਾਅਦ ਜੇ ਨਵੇਂ ਰੂਪ ਦੇ ਵਿੱਚ ਅਕਾਲੀ ਫੂਲਾ ਸਿੰਘ ਦਾ ਇਤਿਹਾਸ ਦੁਹਰਾਇਆ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਦੁਹਰਾਇਆ। ਅੱਛਾ, ਜਿਹੜਾ ਵੀ ਬੰਦਾ ਕੋਈ ਪੰਥ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ, ਕੋਈ ਭਲੇ ਦੀ ਗੱਲ ਕਰਦਾ, ਕੋਈ ਪੰਥ ਨੂੰ ਜੋੜਨ ਦੀ ਗੱਲ ਕਰਦਾ, ਉਸ ਦੀ ਕਿਰਦਾਰ ਕੁਸ਼ੀ ਕਰਨ ਲੱਗ ਜਾਂਦੇ ਆ, ਉਸ ਨੂੰ ਕਹਿੰਦੇ ਨੇ ਬੀਜੇਪੀ ਦਾ ਏਜੰਟ ਆ ਜੀ। ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਾਂ ਤੇ ਵੀ ਹੁਣ ਰਾਤ ਦੇ ਗਾਈ ਜਾਂਦੇ ਆ, ਕਹਿੰਦੇ ਤਾਂ ਬੀਜੇਪੀ ਦਾ ਫਰਮਾਨ ਆ ਜੀ। ਲੈ ਦੱਸੋ, ਮਤਲਬ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਲੋਕ ਬਣਾ ਰਹੇ ਹੋਣ, ਉਹ ਜਿਹੜੇ ਪੰਥ ਦੇ ਨਾ ਹੋਣ, ਗ੍ਰੰਥ ਦੇ ਨਾ ਹੋਣ, ਉਹ ਕੌਮ ਦੇ ਕਿਵੇਂ ਹੋ ਸਕਦੇ ਨੇ? ਸੋ ਇਸ ਕਰਕੇ ਵੀਰੋ, ਮੈਂ ਕਹਿਣਾ ਚਾਹੁੰਦਾ, ਮੈਂ ਸਮਾਂ ਨਹੀਂ ਸੀ ਲੈਣਾ ਕਿਉਂਕਿ ਮੈਂ ਵਧਾਈ ਦੇ ਕੇ ਬੈਠਣਾ ਚਾਹੁੰਦਾ ਸੀ, ਪਰ ਇੱਕ ਸਾਡੇ ਜਿਹੜੇ ਸਾਹਮਣੇ ਜਿਹੜੀ ਚੁਣੌਤੀ ਆ, ਉਹ ਸਾਡੇ ਫਿਕਰ ਵਾਲੀ ਗੱਲ ਆ। ਅੱਜ ਜੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਲਈ, ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮਾਨ ਲਈ ਡਟ ਕੇ ਨਾ ਖੜੇ ਹੋਏ ਤਾਂ ਇਤਿਹਾਸ ਸਾਨੂੰ ਮਾਫ ਨਹੀਂ ਕਰੇਗਾ। ਅੱਜ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਦੋ ਮੈਂਬਰ ਅਸਤੀਫਾ ਦੇ ਗਏ ਸੱਤ ਮੈਂਬਰੀ ਕਮੇਟੀ ਚੋਂ, ਪਰ ਪੰਜ ਮੈਂਬਰਾਂ ਨੇ ਜੋ ਅਠਾਰਾਂ ਤਰੀਕ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦੀ ਜੋ ਹਾਮੀ ਭਰੀ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ ਖਿੜ ਗਿਆ ਸੀ, ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ, ਇੱਕ ਸਮਾਂ ਸੀ ਜਦੋਂ ਇਸ ਸੂਬੇ ਦੇ ਵਿੱਚ ਬਿਆਲੀ ਪਰਸੈਂਟ ਅਕਾਲੀ ਦਲ ਨੂੰ ਵੋਟਾਂ ਪਈਆਂ ਸੀ, ਫਿਰ ਘਟ ਕੇ ਛੱਤੀ ਪਰਸੈਂਟ ਰਹਿ ਗਈਆਂ, ਫਿਰ ਬੱਤੀ ਪਰਸੈਂਟ ਰਹਿ ਗਈਆਂ, ਫਿਰ ਚੌਵੀ ਪਰਸੈਂਟ ਰਹਿ ਗਈਆਂ, ਫਿਰ ਅਠਾਰਾਂ ਪਰਸੈਂਟ ਰਹਿ ਗਈਆਂ। ਆ ਪਿਛਲੀਆਂ ਚੋਣਾਂ 'ਚ ਬਾਰਾਂ ਪਰਸੈਂਟ ਹੀ ਰਹਿ ਗਈਆਂ, ਪਰ ਜਿਹੜੀਆਂ ਬਾਈ ਇਲੈਕਸ਼ਨਾਂ ਹੋਈਆਂ ਇਹਦੇ ਜ਼ੀਰੋ ਪਰਸੈਂਟ ਹੀ ਰਹਿ ਗਈ। ਬਾਈ ਇਲੈਕਸ਼ਨਾਂ ਲੜਨ ਤੋਂ ਭੱਜ ਗਏ। ਐਵੇਂ ਨਹੀਂ ਸਿੰਘ ਸਾਹਿਬਾਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਹਾਲਤ ਪਤਲੀ ਪੈ ਗਈ, ਅਕਾਲੀ ਦਲ ਕਮਜ਼ੋਰ ਹੋ ਗਿਆ, ਅਕਾਲੀ ਦਲ ਨੂੰ ਨਵੀਂ ਲੀਡਰਸ਼ਿਪ ਦੀ ਲੋੜ ਆ।
ਐਵੇਂ ਨਹੀਂ ਸੀ ਕਿਹਾ, ਉਹ ਚਿੰਤਾ 'ਚ ਕਿਹਾ ਸੀ ਔਰ ਅੱਜ ਉਹਦੇ ਸਾਹਮਣੇ ਕੌਮ ਦੇ ਅੱਗੇ ਰੋਡ ਮੈਪ ਵੀ ਰੱਖਿਆ ਸੀ। ਸੋ ਮੇਰੀ ਬੇਨਤੀ ਆ ਕਿ ਮਾਝੇ ਦੇ ਲੋਕਾਂ ਨੂੰ, ਖਾਸ ਤੌਰ ਤੇ ਮਾਝੇ ਦੇ ਲੋਕਾਂ ਨੂੰ ਮੈਂ ਇਸ ਕਰਕੇ ਕਹਿਣਾ ਕਿ ਇਸ ਧਰਤੀ ਦੇ ਸ਼੍ਰੋਮਣੀ ਅਕਾਲੀ ਦਲ ਪੈਦਾ ਕੀਤਾ ਸੀ ਗੁਰਮੁਖ ਸਿੰਘ ਝਬਾਲ ਹੋਰਾਂ ਨੇ ਪ੍ਰਧਾਨਗੀ ਸੰਭਾਲ ਕੇ, ਅੱਜ ਉਸੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਰਨ ਦਾ ਸਮਾਂ ਆ ਗਿਆ। ਅਠਾਰਾਂ ਤਰੀਕ ਨੂੰ ਜੋ ਭਰਤੀ ਮੁਹਿੰਮ ਸ਼ੁਰੂ ਹੋਣੀ ਆ, ਜੋ ਭਰਤੀ ਲਹਿਰ ਸ਼ੁਰੂ ਹੋਣੀ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਵੱਲੋਂ ਇੱਕ ਪਾਸੇ ਉਹ ਲੋਕ ਨੇ ਜਿਹੜੇ ਕਾਨੂੰਨ ਦਾ ਹਊਆ ਦਿਖਾ ਰਹੇ ਨੇ, ਕਾਨੂੰਨ ਦਾ ਡੰਡਾ ਦਿਖਾ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਹੋਰ ਤਰ੍ਹਾਂ ਦੀਆਂ ਗੱਲਾਂ ਬੋਲ ਰਹੇ ਨੇ, ਉਹਨਾਂ ਨੂੰ ਜਵਾਬ ਖਾਲਸਾ ਪੰਥ ਨੇ ਦੇਣਾ। ਹੁਣ ਖਾਲਸਾ ਪੰਥ ਦੀ ਕਚਹਿਰੀ 'ਚ ਫੈਸਲਾ ਹੋਣਾ। ਕਦੇ ਕਹਿੰਦੇ ਜਥੇਦਾਰ ਦਾ ਤਾਂ ਹੱਕ ਹੈ ਨਹੀਂ ਬਾਹਰ, ਇਹ ਵੀ ਦੱਸਣਾ ਕਿ ਜਥੇਦਾਰਾਂ ਦਾ ਕਿੰਨਾ ਅਧਿਕਾਰ ਆ। ਸੋ ਇਹ ਸਾਰੀਆਂ ਗੱਲਾਂ ਦਾ ਫੈਸਲਾ ਖਾਲਸਾ ਪੰਥ ਨੇ ਕਰਨਾ, ਖਾਲਸਾ ਪੰਥ ਦੀ ਕਚਹਿਰੀ ਨੇ ਕਰਨਾ। ਤੇ ਅਠਾਰਾਂ ਤਰੀਕ ਤੋਂ ਜੋ ਭਰਤੀ ਮੁਹਿੰਮ ਸ਼ੁਰੂ ਹੋ ਰਹੀ ਆ, ਉਸ ਮੁਹਿੰਮ ਦੇ ਵਿੱਚ ਆਪਾਂ ਸਾਰਿਆਂ ਨੇ ਸ਼ਮੂਲੀਅਤ ਕਰਨੀ ਆ। ਹਰ ਪਰਿਵਾਰ ਦੇ ਵਿੱਚੋਂ ਮੈਂ ਕਹਿਣਾ ਘੱਟੋ ਘੱਟ ਇੱਕ ਇੱਕ ਮੈਂਬਰ ਬਣਨਾ ਚਾਹੀਦਾ। ਔਰ ਅੱਜ ਜਦੋਂ ਸਾ ਭਾਈ ਸਾਹਿਬ ਭਾਈ ਅਮਰੀਕ ਸਿੰਘ ਸ਼ਹੀਦ ਨੂੰ ਆਪਾਂ ਸਤਿਕਾਰ ਭੇਟ ਕਰਨ ਲਈ ਉਹਨਾਂ ਦੇ ਜਨਮ ਦਿਹਾੜੇ ਤੇ ਆਏ ਆ, ਉਹਨਾਂ ਦੇ ਭਤੀਜੇ ਕਮਰ ਜੱਟ ਸੀ ਉਹਨਾਂ ਨੇ ਔਰ ਉਹਨਾਂ ਦੀ ਧੀ ਬੀਬੀ ਸਤਵੰਤ ਕੌਰ ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਸਾਨੂੰ ਧਰਵਾਸ ਆ, ਸਾਨੂੰ ਵਿਸ਼ਵਾਸ ਆ, ਸਾਨੂੰ ਖੁਸ਼ੀ ਆ ਕਿ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦਾ ਪਰਿਵਾਰ ਉਸ ਮਹਾਨ ਸੋਚ ਤੇ ਪਹਿਰੇਦਾਰੀ ਕਰ ਰਿਹਾ। ਸੋ ਅੱਜ ਜਦੋਂ ਅਸੀਂ ਉਹਨਾਂ ਦੇ ਇਹਨਾਂ ਸਮਾਗਮਾਂ ਵਿੱਚ ਆਏ ਆ ਤਾਂ ਮੈਂ ਸਮਝਦਾ ਕਿ ਹੱਥ ਖੜੇ ਕਰਕੇ ਆਪਾਂ ਵਿਸ਼ਵਾਸ ਦਵਾਈਏ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਜੇ ਆਪਾਂ ਕਹਿੰਦੇ ਆ ਵੀ ਕੌਮ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਚਾਹੀਦਾ, ਤਾਂ ਮੈਂ ਸਮਝਦਾ ਕੌਮ ਨੂੰ ਵੀ ਫਿਰ ਅਕਾਲੀ ਫੂਲਾ ਸਿੰਘ ਦੇ ਨਾਲ ਖੜਨਾ ਚਾਹੀਦਾ। ਸੋ ਇਸ ਕਰਕੇ ਇਹ ਜਿਹੜਾ ਫਰਮਾਨ ਆਇਆ ਪੰਜ ਮੈਂਬਰੀ ਕਮੇਟੀ ਵੱਲੋਂ ਭਰਤੀ ਕਰਨ ਦਾ, ਉਹਦੇ ਵਿੱਚ ਆਪਾਂ ਭਰਤੀ ਮੁਹਿੰਮ 'ਚ ਸ਼ੁਰੂ ਹੋਣਾ, ਇਹ ਸਾਬਤ ਕਰਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੁਕਮ ਨੂੰ ਕਿਵੇਂ ਕੌਮ ਪ੍ਰਵਾਨ ਕਰਦੀ ਆ।